ਜਿਵੇਂ ਕਿ ਪੂਰੇ ਪੰਜਾਬ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਕਿ ਆਮ ਆਦਮੀ ਪਾਰਟੀ ਲਗਾਤਾਰ ਪੰਜਾਬ ਦੇ ਵਿਕਾਸ ਕਾਰਜ ਲਈ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕਰ ਰਹੀ ਹੈ, ਉੱਥੇ ਹੀ ਦੇਖਣ ਨੂੰ ਮਿਲ ਰਿਹਾ ਹੈ ਕਿ ਪਿੰਡਾਂ ਦੇ ਵਿਕਾਸ ਲਈ ਵੱਖ-ਵੱਖ ਪੰਚਾਇਤਾਂ ਨੂੰ ਸਮੇਂ ਸਿਰ ਪਿੰਡ ਦੇ ਵਿਕਾਸ ਲਈ ਰਾਸ਼ੀ ਵੀ ਵੰਡ ਰਹੀ ਹੈ। ਉੱਥੇ ਹੀ ਅੱਜ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ 4.5 ਕਰੋੜ ਦੇ ਕਰੀਬ ਦਿੜਬਾ ਦੀਆਂ ਪੰਚਾਇਤਾਂ ਨੂੰ ਚੈੱਕ ਵੰਡੇ ਗਏ ਨੇ। ਉੱਥੇ ਹੀ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਹੈ। ਪੰਜਾਬ ਸਰਕਾਰ ਲਗਾਤਾਰ ਇਸ ਤਰ੍ਹਾਂ ਦੇ ਉਪਰਾਲੇ ਕਰ ਰਹੀ ਹੈ। ਉਹ ਜਦੋਂ ਅਕਸਰ ਪਿੰਡਾਂ ਦੇ ਵਿੱਚ ਜਾਂਦੇ ਨੇ, ਉਸ ਵੇਲੇ ਵਿਕਾਸ ਕਾਰਜਾਂ ਲਈ ਚੈੱਕ ਜਿਹੜੇ ਕਿ ਵੰਡਦੇ ਨੇ।
ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਨੂੰ ਤਕਸੀਮ ਕੀਤੇ ਨੇਗੇ। ਸੋ ਲਗਾਤਾਰ ਜਿਹੜਾ ਵਿਕਾਸ ਦਾ ਸਿਲਸਿਲਾ ਉਹ ਪੂਰੇ ਪੰਜਾਬ ਦਾ, ਹਲਕੇ ਦਿੜਬੇ ਦਾ, ਉਹ ਲਗਾਤਾਰ ਜਾਰੀ ਹੈਗਾ। ਸੋ ਚਾਹੇ ਉਹ ਦਿੜਬੇ ਸ਼ਹਿਰ ਦੀ ਗੱਲ ਕਰ ਲਈਏ, ਪਿੰਡਾਂ ਦੀ ਗੱਲ ਕਰ ਲਈਏ, ਕਿਤੇ ਸੜਕਾਂ ਬਣ ਰਹੀਆਂ ਨੇ, ਕਿਤੇ ਆ ਕੰਪਲੈਕਸ ਦੇ ਥੱਲੇ ਇਹ ਬਣ ਕੇ ਤਿਆਰ ਹੋਇਆਗਾ, ਹਸਪੀਟਲ ਬਣ ਰਹੇ ਨੇ ਔਰ ਵਿਕਾਸ ਦੇ ਕੰਮ ਨੇ ਜਿਹੜੇ ਨਿਰੰਤਰ ਉਹ ਲਗਾਤਾਰ ਜਾਰੀ ਨੇ।
ਇਹ ਪੂਰੇ ਹਲਕੇ ਦਿੜਬੇ ਦੀਆਂ ਪੰਚਾਇਤਾਂ ਸੀ?
ਨਹੀਂ, ਇਹ ਦਿੜਬੇ ਹਲਕੇ ਸਾਰੀਆਂ ਪੰਚਾਇਤਾਂ ਨਹੀਂ, ਕੁਝ ਕੁ ਪੰਚਾਇਤਾਂ ਸੀਗੀਆਂ। ਕਿਉਂਕਿ ਕਈ ਪੰਚਾਇਤਾਂ ਨੂੰ ਮੈਂ ਜਦੋਂ ਪਿੰਡਾਂ 'ਚ ਜਾਂਦਾ ਉਦੋਂ ਦੇ ਆਉਣਾਗਾ ਔਰ ਕਈ ਪੰਚਾਇਤਾਂ ਨੂੰ ਅੱਜ ਸਪੈਸ਼ਲੀ ਇੱਥੇ ਬੁਲਾਇਆ ਸੀਗਾ। ਕੁਝ ਜਿਹੜੇ ਚੈੱਕ ਰਹਿ ਗਏ ਉਹ ਅਗਲੇ ਹਫਤੇ ਵੀ ਵੰਡਾਂਗੇ। ਲਗਾਤਾਰ ਜਦੋਂ ਜਦੋਂ ਚੈੱਕ ਕੱਟ ਕੇ ਆਈ ਜਾਂਦੇ ਨੇ, ਨਾਲ ਨਾਲ ਜਿਹੜੇ ਅਸੀਂ ਉਹ ਚੈੱਕ ਤਕਸੀਮ ਕਰੀ ਜਾਂਦੇ ਹਾਂ। ਬਿਲਕੁਲ ਬਿਲਕੁਲ, ਫਾਇਰ ਜਿਹੜੀ ਗੱਡੀ ਆ ਉਹ ਬੜੀ ਜਲਦੀ ਜਿਹੜੇ ਵਿੱਚ ਪਹੁੰਚ ਰਹੀ ਹੈ।
ਅੱਜ ਗੇਮਾਂ ਵੀ ਕਰਵਾਈਆਂ ਗਈਆਂ ਨੇ ਗੁਜਰਾਂ ਪਿੰਡ ਦੇ ਵਿੱਚ, ਉਹਦੇ ਬਾਰੇ?
ਅੱਜ ਗੁਜਰਾਂ ਦੇ ਵਿੱਚ 37ਵਾਂ ਜਿਹੜਾ ਅੱਖਾਂ ਦਾ ਕੈਂਪ ਲੱਗਿਆ ਸੀ। ਲਗਾਤਾਰ 37 ਸਾਲ ਤੋਂ ਉਸ ਪਿੰਡ ਦੇ ਜਿਹੜੇ ਵਸਨੀਕ ਨੇਗੇ ਉਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹਮੇਸ਼ਾ ਹੀ ਅੱਖਾਂ ਦਾ ਕੈਂਪ ਲਾਉਂਦੇ। 37ਵਾਂ ਕੈਂਪ ਸੀਗਾ, ਬੜਾ ਸ਼ਾਨਦਾਰ ਕੈਂਪ ਲੱਗਿਆ ਸੀ। ਲਗਾਤਾਰ ਉੱਤੇ ਆਪਰੇਸ਼ਨ ਵੀ ਹੋਣਗੇ, ਡਾਕਟਰਾਂ ਦੀ, ਮਾਹਰ ਡਾਕਟਰਾਂ ਦੀ ਟੀਮ ਆਈ ਹੋਈ ਸੀ, ਉਹਦਾ ਵੀ ਜਿਹੜਾ ਉਹਦੇ ਵਿੱਚ ਵੀ ਸ਼ਿਰਕਤ ਕੀਤੀ ਆ। ਤੋਂ ਇਸ ਤੋਂ ਬਿਨਾਂ ਜਿਹੜੀਆਂ GCM school ਵੱਲੋਂ ਇੱਥੇ ਖੇਡਾਂ ਕਰਵਾਈਆਂ ਜਾਂਦੀਆਂ, ਉਹ ਨੈਸ਼ਨਲ ਲੈਵਲ ਦੀ ਤੀਰ ਅੰਦਾਜ਼ੀ ਜਿਹੜੀ ਆ ਉਹ ਦਿੜਬੇ 'ਚ ਹੋ ਰਹੀ ਆ, ਕਿਉਂਕਿ CBSE ਜਿਹੜਾ CBSE school ਹੈਗਾ, ਉਹ ਸਕੂਲਾਂ ਵੱਲੋਂ ਦਿੜਬੇ ਹਲਕੇ ਨੂੰ ਚੁਣਿਆ ਗਿਆ। ਤੀਰ ਅੰਦਾਜ਼ੀ ਦੇ ਮੁਕਾਬਲੇ ਜਿਹੜੇ ਉਹ ਹੋ ਰਹੇ ਨੇ। ਸੋ ਬਹੁਤ ਹੀ ਜਿਹੜੀ ਦਿੜਬੇ ਦੀ ਮਿੱਟੀ ਆ ਬੜੀ ਭਾਗਾਂ ਵਾਲੀ ਆ। ਇੱਥੇ ਇਸ ਮਿੱਟੀ ਨੇ ਬਹੁਤ ਸਾਰੇ ਕੌਮਾਂਤਰੀ ਪੱਧਰ ਤੇ ਨੈਸ਼ਨਲ ਲੈਵਲ ਦੇ ਜਿਹੜੇ ਨੇ ਕਿ ਖਿਡਾਰੀ ਉਹ ਪੈਦਾ ਕੀਤੇ ਨੇ।
ਸਰ, ਇੱਕ ਸਰਕਾਰੀ ਹਸਪੀਟਲ ਵਿੱਚ ਡਾਕਟਰਾਂ ਦੀ ਬੜੀ ਕਮੀ ਹੈ।
ਨਵੇਂ ਡਾਕਟਰਾਂ ਦੀ ਤੈਨਾਤੀ ਹੋ ਚੁੱਕੀ ਹੈਗੀ। ਆ ਕੇ ਜਿਹੜੀ ਨਵੀਂ ਲਿਸਟ ਆਈ ਹੈ ਉਹ 'ਚ ਨਵੇਂ ਡਾਕਟਰ ਆ ਚੁੱਕੇ ਨੇ।
ਸਰ, ਕਮਾਲਪੁਰ ਤੇ ਸਿਹਾਲ ਦੀ ਇੱਕ ਮੰਗ ਹੈਗੀ ਜੀ ਸੜਕ ਨੂੰ ਲੈ ਕੇ।
ਬਿਲਕੁਲ, ਉਹ ਸੜਕ ਜਿਹੜੀ ਆ ਬੜੀ ਅਤੀ ਆਧੁਨਿਕ ਤਕਨੀਕ ਦੇ ਨਾਲ ਬਣ ਕੇ ਬੜੀ ਜਲਦੀ ਤਿਆਰ ਹੋਊ। ਟੈਂਡਰ ਪ੍ਰਕਿਰਿਆ ਉਹਦੀ ਮੁਕੰਮਲ ਹੋ ਚੁੱਕੀ ਹੈਗੀ। ਸਿਰਫ ਆਹ ਹੜ੍ਹਾਂ ਕਰਕੇ, ਪਾਣੀ ਕਰਕੇ ਕੰਮ ਜਿਹੜਾ ਉਹ ਰੁਕ ਗਿਆ ਸੀਗਾ। ਸੋ ਹੁਣ ਬੜੀ ਜਲਦੀ ਉਹਦੇ ਤੇ ਕੰਮ ਸ਼ੁਰੂ ਹੋ ਜਾਊ।
ਸਰ, ਥਾਣਾ ਦਿੜਬਾ ਹੈਗਾ ਜੀ, ਪਿੰਡ ਦੇ ਬਹੁਤ ਵਿਚਕਾਰ ਹੈਗਾ ਜੀ, ਉਹਦਾ ਤੁਸੀਂ ਪਹਿਲਾਂ ਜ਼ਿਕਰ ਵੀ ਕਰ ਰਹੇ ਸੀਗੇ ਜੀ।
ਥਾਣਾ ਦਿੜਬਾ ਦਾ ਵੀ ਐਸਟੀਮੇਟ ਲੱਗਿਆ, ਟੈਂਡਰ ਉਹਦਾ ਹੋ ਚੁੱਕਿਆ ਹੈਗਾ। ਹਜੇ ਜਿਹੜੀ ਆ ਕੁਛ ਕੁ ਕਾਨੂੰਨੀ ਅੜਚਨਾਂ ਨੇਗੀਆਂ ਉਹ ਦੂਰ ਕਰ ਲਈਏ, ਕਿਉਂਕਿ ਜਗ੍ਹਾ ਜਿਹੜੀ ਆ ਨਗਰ ਪੰਚਾਇਤ ਤੋਂ ਉਹ ਪੰਜਾਬ ਪੁਲਿਸ ਦੇ ਨਾਂ ਤੇ ਤਬਦੀਲ ਹੋਣੀ ਆ। ਉਹ ਪ੍ਰੋਸੈਸ ਦੇ ਅੰਦਰ ਆ, ਉਹ I think 10-15 ਦਿਨ ਦੇ ਅੰਦਰ ਅੰਦਰ ਉਹ ਪ੍ਰਕਿਰਿਆ ਪੂਰੀ ਹੋ ਜੂ। ਉਸ ਤੋਂ ਬਾਅਦ ਜਿਹੜਾ ਨਵਾਂ ਪੁਲਿਸ ਸਟੇਸ਼ਨ ਵੀ ਬਣਨਾ ਸ਼ੁਰੂ ਹੋ ਜਾਊਗਾ, ਉਹ ਨਗਰ ਪੰਚਾਇਤ ਨੇ ਤੈਅ ਕਰਨੀ।
ਚੀਮਾ ਸਾਹਿਬ, ਕੱਲ੍ਹ ਤੋਂ GST ਜਿਹੜੇ ਰੇਟ ਨੇ ਕਾਫੀ ਜ਼ਿਆਦਾ ਟੈਕਸ ਨੇ, GST ਘਟ ਕੇ ਆ।
ਹਾਂ, ਜੀਐਸਟੀ ਦੀਆਂ ਦੋ ਸਲੈਬਾਂ ਜਿਹੜੀਆਂ ਬਣੀਆਂ ਨੇ, ਚਾਰ ਸਲੈਬਾਂ ਤੋਂ ਦੋ ਸਲੈਬਾਂ ਆਈਆਂ ਨੇਗੀਆਂ। ਸੋ ਇਹ ਮੇਰੀ ਤਾਂ ਕੇਂਦਰ ਸਰਕਾਰ ਨੂੰ ਇਹੀ ਅਪੀਲ ਆ ਕਿ ਇਸ ਜਿਹੜੀਆਂ ਦੋ ਸਲੈਬਾਂ ਬਣੀਆਂ ਨੇ, ਇਹਦਾ ਜਿਹੜਾ ਲਾਭ ਆ ਉਹ ਅੰਤਮ ਜਿਹੜਾ ਵਿਅਕਤੀ ਆ ਉਹਦੇ ਤੱਕ ਪਹੁੰਚਣਾ ਚਾਹੀਦਾ, ਜਿਹੜਾ ਮੈਂ ਸਮਝਦਾ ਲਾਸਟ ਵਿਅਕਤੀ ਆ ਉਹ ਤੱਕ ਪਹੁੰਚਣਾ ਚਾਹੀਦਾ, ਯਾਨੀ ਕਿ ਕੰਜ਼ਿਊਮਰ ਤੱਕ ਪਹੁੰਚਣਾ ਚਾਹੀਦਾ। ਇਹ ਨਾ ਹੋਵੇ ਕਿ ਕਿਤੇ ਮਲਟੀਨੈਸ਼ਨਲ ਕੰਪਨੀਆਂ ਜਾਂ ਬੜੇ ਬੜੇ ਕਾਰਪੋਰੇਟ ਹਾਊਸਸ ਇਹਦਾ ਫਾਇਦਾ ਚੱਕ ਜਾਣ। ਸੋ ਇਹ ਇਸ ਫੈਸਲੇ ਦਾ ਅਸੀਂ ਜਿੱਥੇ ਸਵਾਗਤ ਕਰਦੇ ਹਾਂ, ਉੱਥੇ ਨਾਲ ਦੀ ਨਾਲ ਮੇਰੀ ਕੇਂਦਰ ਸਰਕਾਰ ਨੂੰ ਇਹੀ ਅਪੀਲ ਆ ਕਿ ਜਿਹੜਾ ਜੀਐਸਟੀ ਦੇ ਦੋ ਰੇਟ ਹੋਣ ਦੇ ਕਾਰਨ ਜਿਹੜੀ ਸਟੇਟਾਂ ਦੀ ਇਕਨੋਮੀ ਨੂੰ ਸੱਟ ਵੱਜੂਗੀ, ਜਿਹੜਾ ਸਟੇਟਾਂ ਦੀ ਇਕਨੋਮੀ ਦਾ ਰੈਵਨਿਊ ਲਾਸ ਹੋਊਗਾ, ਉਹ ਵੀ ਸੈਂਟਰ ਸਰਕਾਰ ਨੂੰ ਕੰਪਨਸੇਸ਼ਨ ਸੈਸ ਦੇ ਰੂਪ ਵਿੱਚ, ਜਿਵੇਂ ਪਹਿਲਾਂ 5 ਸਾਲ ਕੰਪਨਸੇਸ਼ਨ ਸੈਸ ਦਿੱਤਾ ਗਿਆ, ਉਹ ਸੈਸ ਦੇ ਰੂਪ ਵਿੱਚ ਜਿਹੜਾ 5 ਸਾਲ ਹੋਰ ਅੱਗੇ ਕੰਪਨਸੇਸ਼ਨ ਸੈਸ ਜਿਹੜਾ ਉਹ ਜਾਰੀ ਰੱਖਣਾ ਚਾਹੀਦਾ।
ਹੜ੍ਹ ਪੀੜਤਾਂ ਦੇ ਲਈ ਕੋਈ ਹੋਰ ਕੇਂਦਰ ਸਰਕਾਰ ਵੱਲੋਂ ਰਾਸ਼ੀ ਜਾਰੀ ਕੀਤੀ?
ਅਸੀਂ ਤਾਂ ਕੇਂਦਰ ਸਰਕਾਰ ਨੂੰ ਇਹੀ ਬਾਰ-ਬਾਰ ਬੇਨਤੀ ਕਰਦੇ ਹਾਂ ਕਿ 1600 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਬਹੁਤ ਥੋੜ੍ਹੀ ਅਮਾਉਂਟ ਆ। 1600 ਕਰੋੜ ਰੁਪਏ ਦੇ ਨਾਲ ਬਿਲਕੁਲ ਮੈਂ ਸਮਝਦਾ ਕੋਈ ਵੀ ਫਾਇਦਾ ਨਹੀਂ ਹੋਣਾ ਹੈਗਾ। ਸੋ 20,000 ਕਰੋੜ ਰੁਪਏ ਅਸੀਂ ਇੰਟਰਮ ਅਸੀਂ ਰਿਲੀਫ ਲਈ ਲਿਖ ਕੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਭੇਜਿਆ ਸੀਗਾ। ਸੋ 20,000 ਕਰੋੜ ਰੁਪਏ ਦੀ ਜਿਹੜੀ ਇੰਟਰਮ ਰਿਲੀਫ ਆ ਉਹ ਤੁਰੰਤ ਪੰਜਾਬ ਨੂੰ ਜਾਰੀ ਕੀਤੀ।
ਖੇਤਾਂ 'ਚ ਅੱਗ ਨੂੰ ਲੈ ਕੇ ਸਰ ਕਿਵੇਂ ਦੇਖਦੇ ਹੋ ਜੀ ਡੀਸੀ ਸਾਹਿਬ?
ਸੋ ਮੇਰੀ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਕਿ ਇਹ ਪਰਾਲੀ ਜਿਹੜੀ ਆ ਇਹਨੂੰ ਇਕੱਠੀ ਕਰਕੇ ਵੇਚੋ, ਬਲਕਿ ਇਹਨੂੰ ਮੁਨਾਫੇ ਦਾ ਸਾਧਨ ਬਣਾਓ, ਨਾ ਕਿ ਅੱਗ ਲਾਓ। ਅੱਗ ਲਾਉਣ ਤੋਂ ਗੁਰੇਜ਼ ਕਰੋ, ਇਹਨੂੰ ਮੁਨਾਫੇ ਦਾ ਸਾਧਨ ਬਣਾ ਕੇ ਥੋੜ੍ਹੀ 2 ਦਿਨ ਹੋਰ ਮਿਹਨਤ ਕਰ ਲਓ। 2 ਦਿਨ ਹੋਰ ਮਿਹਨਤ ਕਰਨ ਦੇ ਨਾਲ ਜਿਹੜੀ ਆ ਉਹ ਥੋੜ੍ਹੀ ਮੈਂ ਸਮਝਦਾ ਕਮਾਈ 'ਚ, ਕਿਸਾਨ ਦੀ ਕਮਾਈ ਦੇ ਅੰਦਰ ਹੋਰ ਵਾਧਾ ਹੋ ਸਕਦਾ।
ਕਰੋ ਕਰੋ।